ਜਿਹੜਾ ਬੰਦਾ ਕਾਟਨ ਦੀ ਟਰਾਊਜ਼ਰ ਪਰਚੇਜ਼ ਕਰੇਗਾ, ਮਤਲਬ ਸ਼ਾਪਿੰਗ ਕਰੇਗਾ ਆਪਣੇ ਕੋਲੋਂ ਕੁਝ ਵੀ, ਉਹਨਾਂ ਨੂੰ ਗਿਫਟ ਦਵਾਂਗੇ। ਕਾਟਨ ਦੀ ਪੈਂਟ ਹੈ 700 ਰੁਪਏ ਦੀ, 700 ਰੁਪਏ ਪੈਂਟ ਹੈ, 399 ਦਾ DO free ਹੈ।
ਸਾਈਜ਼।
ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਕਰਕੇ ਆਣਾ ਹੈ। ਜਿਹੜਾ ਕਸਟਮਰ ਆ ਕੇ ਕਹੇਗਾ ਵੀ ਅਸੀਂ ਤੁਹਾਡੀ ਵੀਡੀਓ ਦੇਖ ਕੇ ਆਏ ਜੀ, ਸ਼ੇਅਰ ਕੀਤੀ ਹੈ, ਉਹਨੂੰ ਇੱਕ 700 ਦੀ ਪੈਂਟ ਹੈ, 399 ਦਾ DO free ਦਵਾਂਗੇ।
ਇਹ ਨਹੀਂ ਹੋ ਸਕਦਾ ਵੀ ਜਦੋਂ ਸੀਜ਼ਨ ਚੇਂਜ ਹੋਵੇ NV store ਵਾਲੇ ਡਿਸਕਾਊਂਟ ਨਾ ਲਾਉਣ। ਤੇ ਹੁਣ ਜਿਵੇਂ ਗਰਮੀਆਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ ਤੇ NV store ਨੇ ਇੱਕ ਵਾਰੀ ਫੇਰ ਲਾਤਾ ਜੈਂਟਸ ਸਟੱਫ ਦੇ ਉੱਪਰ ਬਹੁਤ ਵੱਡੇ ਵੱਡੇ ਆਫਰ। ਦੱਸੋ ਕੀ ਆਫਰ ਨੇ?
ਸਰ, ਜੈਂਟਸ ਜਿਵੇਂ ਸਮਰ ਸ਼ੁਰੂ ਹੋ ਰਿਹਾ, ਕਾਟਨ ਦੀ ਪੈਂਟ ਦੀ ਹਰ ਬੰਦੇ ਨੂੰ ਜ਼ਰੂਰਤ ਹੈ। 100% ਕਾਟਨ ਹੈ, ਲਾਈਕਰਾ ਪੈਂਟ ਹੈ।
ਲਾਈਕਰਾ ਸਟੱਫ ਹੈ ਜੀ।
ਔਰ ਆਫਰ ਬਹੁਤ ਵੱਡੀ ਆਫਰ ਦੇ ਰਹੇ ਆਪਾਂ।
ਕੀ ਆਫਰ ਹੈ ਜੀ?
ਇਹ ਪੈਂਟ ਮਾਰਕੀਟ ਦੇ ਵਿੱਚ 1000 ਪਲੱਸ ਹੈ ਸਰ।
ਠੀਕ ਹੈ ਜੀ।
ਆਪਾਂ ਫਲੈਟ 700 ਰੁਪਏ ਦੇਵਾਂਗੇ।
ਤੇ ਜੇਕਰ ਤੁਸੀਂ MRP ਤੇ ਨਿਗਾਹ ਮਾਰੋ, ਦੇਖੋ ਜੀ, 1460 ਹੈ, ਮਤਲਬ 50% ਡਿਸਕਾਊਂਟ, 50 ਤੋਂ ਵੱਧ ਡਿਸਕਾਊਂਟ ਹੋ ਗਿਆ ਜੀ ਇਹਦੇ ਤੇ।
ਔਰ ਸਰ, ਆਫਰ ਇੱਕ ਹੋਰ ਵੀ ਹੈ ਜੀ।
ਹਲੇ ਖਤਮ ਨਹੀਂ ਹੋਈ ਆਫਰ? ਅੱਛਾ ਜੀ।
ਹਾਂ, ਕਸਟਮਰ ਜਿਹੜਾ ਪੈਂਟਾਂ ਦੋ ਲਊਗਾ, ਉਹਨੂੰ 1300 ਰੁਪਏ ਦੋ ਦੇਵਾਂਗੇ ਆਪਾਂ।
1300 ਦੀ ਹੋਰ ਫਾਇਦਾ ਹੋ ਗਿਆ ਤੁਹਾਡਾ। ਤੇ ਕਲਰ ਚੈੱਕ ਕਰ ਲਓ, ਤੇ ਸਾਈਜ਼ ਸਾਰੇ ਹੋ ਜਾਣਗੇ ਨਵੀਨ ਜੀ ਇਹਦੇ ਵਿੱਚ?
ਹਾਂਜੀ ਸਰ, 30 30 ਸਾਈਜ਼ ਤੋਂ ਲੈ ਕੇ 38 ਤੱਕ ਹੈ ਜੀ, 40 42 ਵੀ ਮਿਲ ਜਾਏਗਾ।
ਦੇਖੋ ਕਿੱਡੇ ਪਿਆਰੇ ਪਿਆਰੇ ਕਲਰ ਨੇ।
ਉਹਦਾ 50 ਰੁਪਏ ਥੋੜਾ ਐਕਸਟਰਾ ਹੋਏਗਾ।
ਅੱਛਾ, ਵੀ ਸਾਈਜ਼ ਦੀ ਕੋਈ ਟੈਨਸ਼ਨ।
ਪਰ ਜਿਹੜਾ ਕਸਟਮਰ ਪੰਜ ਪੈਂਟਾਂ ਲਏਗਾ, ਉਹਨੂੰ ਆਪਾਂ 3000 ਰੁਪਏ ਦੇਵਾਂਗੇ।
ਓਏ ਹੋਏ ਹੋਏ, ਹੋਰ ਫਾਇਦਾ ਹੋ ਗਿਆ ਤੁਹਾਡਾ। ਓਏ ਦੋਸਤ ਮਿੱਤਰ ਇਕੱਠੇ ਕਰੋ ਤੇ ਆ ਜਾਓ ਪੈਂਟਾਂ ਲੈਣ, 3000 ਦੀਆਂ ਪੰਜ ਪੈਂਟਾਂ।
ਸਰ, ਸਟੱਫ ਦੇਖੋ, ਫੈਬਰਿਕ ਦੇਖੋ ਤੁਸੀਂ।
ਦੇਖੋ ਜੀ ਕਿੱਡਾ
ਸਭ ਤੋਂ ਵਧੀਆ ਲਾਈਕਰਾ ਪੈਂਟ ਹੈ, 100% ਕਾਟਨ ਹੈ।
ਬਸ ਚਾਹੇ ਇਹਨੂੰ ਪਾਰਟੀ ਤੇ ਵੇਅਰ ਕਰ ਲਓ, ਚਾਹੇ ਨਾਰਮਲ ਵੇਅਰ ਕਰ ਲਓ, ਇੰਨਾ ਸੋਹਣਾ ਸਟੱਫ ਹੈ।
ਸਾਰਾ ਫਰੈਸ਼ ਸਟਾਕ ਹੈ, ਪਿੱਛੇ ਨਿਗਾਹ ਮਰਵਾ ਦਿਓ।
ਦੇਖੋ ਜੀ ਡਿਜ਼ਾਈਨਿੰਗ।
ਸਾਰਾ ਸਟਾਕ ਨਵਾਂ ਆਇਆ। ਇਹ ਨਹੀਂ ਆਪਾਂ ਵੀ ਸੇਲਾਂ ਵਾਸਤੇ ਕੋਈ ਪੁਰਾਣਾ ਸਟਾਕ ਕੱਢਿਆ, ਨਵਾਂ ਮਾਲ ਆਇਆ ਹਜੇ, ਸਿਰਫ ਉਹਦੇ ਗਿਣਿਆ ਹੀ ਹੈ ਵੀ ਕਿੰਨੇ ਸਟਾਕ ਹੈ।
ਹੂੰ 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 ਨਾ ਕਿੰਨੇ ਨੇ।
ਹਾਂ, ਕੋਟ ਰਾਈਸ 'ਚ ਵੀ ਡਿਸਕਾਊਂਟ ਦਵਾਂਗੇ ਆਪਾਂ।
ਸਟੱਫ ਚੈੱਕ ਕਰੋ। ਉਹ ਤਿੰਨ ਆਫਰਾਂ ਲਾਤੀਆਂ ਇਹਨਾਂ ਨੇ।
ਹਾਂਜੀ,
ਇਹ ਤਾਂ ਰਹੀ ਗੱਲ ਜਿਹੜੀਆਂ ਕਾਟਨ ਦੀਆਂ ਪੈਂਟਾਂ ਨੇ, ਇਹਦੇ ਵਿੱਚ ਕਾਫੀ ਸਟੱਫ ਦੇਖ ਲਿਆ। ਸਰ, ਕਾਟਰਾਈ ਤੇ ਵੀ ਇਹੀ ਆਫਰ ਹੈ?
ਕੋਟ ਰਾਈਸ ਤੇ ਸਰ ਇਹ ਵੀ ਡਿਸਕਾਊਂਟ ਦਵਾਂਗੇ ਆਪਾਂ। ਕੋਟ ਰਾਈਸ ਆਪਾਂ ਦਵਾਂਗੇ 700 ਦੀ ਦੇ ਦਾਂਗੇ ਸਿੰਗਲ।
ਕੋਟਰਾਈ ਵੀ 700 ਦੀ ਸਿੰਗਲ ਪੈਂਟ ਜਿਹੜੀ ਕਾਟਰਾਈ ਦੀ ਇਹ ਮਿਲਣੀ ਹੈ। ਤੇ ਉਸ ਤੋਂ ਬਾਅਦ ਆਪਾਂ ਮੂਵ ਕਰਦੇ ਹਾਂ ਜੀਨਸ ਵੱਲ।
14। ਹਾਂਜੀ ਸਰ, ਜੀਨਸ ਦਾ ਨਵੀਂ ਪਹਿਲਾਂ ਸਟਾਕ ਚੈੱਕ ਕਰਾ ਦਿਓ ਵੀ ਆਪਾਂ ਜਿਹੜਾ ਜੀਨਸ ਦਾ ਸਟੱਫ ਲੈ ਕੇ ਆਏ, ਸਾਰਾ ਨਵਾਂ ਲੈ ਕੇ ਆਏ ਹਾਂ।
ਲਓ, ਸਟਾਕ ਤੇ ਨਿਗਾਹ ਮਾਰੋ, ਚੈੱਕ ਕਰੋ।
ਆਰਟੀਕਲ ਦੇਖੋ ਸਰ ਤੁਸੀਂ।
ਇਹ ਨਵੇਂ ਡਿਜ਼ਾਈਨ ਵਾਲੇ ਨਵੇਂ ਆਰਟੀਕਲ ਆ ਗਏ ਇਹਨਾਂ ਕੋਲੇ।
ਔਰ ਕੋਈ ਚੈਲੰਜ ਕਰਦੇ ਹਾਂ, ਕੋਈ ਇਸ ਰੇਟ 'ਚ ਦੇ ਦੇਵੇ, ਆਪਾਂ ਬੈਠੇ ਹਾਂ ਸਰ। ਜੋ ਰੇਟ ਆਪਾਂ ਤੁਹਾਨੂੰ ਦੇਵਾਂਗੇ, ਕਾਟਨ ਦੀ ਪੈਂਟ, ਜੀਨਸ ਪੈਂਟ, ਫੈਬਰਿਕ ਦੇ ਅਕੋਰਡਿੰਗ।
ਮਤਲਬ ਫੈਬਰਿਕ ਵੀ ਵਧੀਆ ਹੋਊਗਾ, ਜਿਹੜਾ ਸਟੱਫ ਹੈ ਉਹ ਵੀ ਵਧੀਆ ਹੋਏਗਾ ਤੇ ਪ੍ਰਾਈਸ ਘੱਟ ਹੋਣਗੇ।
ਜੀਨਸ ਦੀ ਪੈਂਟ ਤੇ ਆਫਰ ਵੀ ਦੇ ਰਹੇ ਸਰ ਆਪਾਂ 999 ਦੇ ਵਿੱਚ ਜੀਨਸ।
999 ਦੇ ਵਿੱਚ।
ਜਿਹੜੀ 1300 1400 ਰੁਪਏ ਜੀਨਸ ਹੈ, ਆਪਾਂ 999 ਚ ਦੇਵਾਂਗੇ ਸਰ।
ਦੇਖ ਲਓ ਇੱਕ ਵਾਰੀ ਕਲਰ ਕੰਬੀਨੇਸ਼ਨ ਦੇਖ ਲਓ, ਚੈੱਕ ਕਰ ਲਓ। ਇਹਦੇ ਵਿੱਚ ਵੀ ਸਾਈਜ਼ ਸਾਰੇ ਮਿਲ ਜਾਣਗੇ ਜੀ।
ਹਾਂਜੀ ਸਰ, ਆਪਣੀ 500 ਦੀ ਦੇਵਾਂਗੇ ਆਪਾਂ ਤੁਹਾਨੂੰ।
500 ਦੀ ਸ਼ਰਟ ਹੈ ਜੀ, ਫਾਰਮਲ ਸ਼ਰਟ ਹੈ।
ਹਾਂਜੀ, ਫਾਰਮਲ ਸ਼ਰਟ ਆ ਲਓ।
ਇੱਕ ਵਾਰੀ ਆਪਾਂ ਦੇਖ ਲੈਂਦੇ ਆ ਜੀ। ਦੇਖੋ ਜੀ, ਸ਼ਰਟ ਦਾ ਸਟੱਫ ਵੀ ਚੈੱਕ ਕਰ ਲੈਂਦੇ ਆ ਆਪਾਂ। ਬਾਕੀ ਤਾਂ ਪੈਕਿੰਗ ਹੈ। ਦੇਖੋ, ਸ਼ਰਟ ਦਾ ਸਟੱਫ ਬਹੁਤ ਸੋਹਣਾ ਹੈ।
ਦੇਖੋ ਸਟੱਫ ਦੇਖੋ ਸ਼ਰਟ ਦਾ।
ਵੈਰਾਈਟੀ ਬਹੁਤ ਹੈ ਸਰ, ਤਕਰੀਬਨ 150-200 ਡਿਜ਼ਾਈਨ ਹੈ ਇਹਦੇ ਵਿੱਚ।
ਡੇਢ
ਪਲੇਨ, ਪ੍ਰਿੰਟ, ਚੈੱਕ, ਸਾਰਾ ਕੁਛ ਹੈ ਸਰ।
150-200 ਡਿਜ਼ਾਈਨ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ। ਡੱਬਿਆਂ ਤੇ ਨਿਗਾਹ ਮਾਰ ਲਓ, ਆ ਪਏ ਨੇ ਜੀ ਡੱਬੇ। ਪਹਿਲਾਂ ਪੀਸ ਦਿਖਾ ਦਈਏ ਤੁਹਾਨੂੰ।
ਆਹ ਸ਼ਰਟ ਸਰ, ਮਾਰਕੀਟ 'ਚ 900, 950 ਦੀ ਮਿਲੇਗੀ। ਆਪਾਂ MRP ਤੋਂ 40 ਲੈਸ ਦਵਾਂਗੇ ਸਰ।
ਜਿੰਨੀ ਇਹਦੀ MRP ਆ।
ਹਾਂਜੀ, ਜਿਵੇਂ 1100 1200 ਸਟਾਰਟਿੰਗ ਹੈ ਸਰ।
ਓਕੇ, ਠੀਕ ਹੈ।
MRP 700 800, 600 ਤੋਂ ਸਟਾਰਟ ਹੁੰਦਾ ਜੀ ਸ਼ਰਟ।
600 ਤੋਂ ਸਟਾਰਟ ਸ਼ਰਟ ਹੋ ਜਾਏਗੀ।
700-800 ਦੀ।
ਕੁਆਲਿਟੀ ਚੈੱਕ ਕਰੋ ਜੀ ਤੁਸੀਂ।
ਇਹਦੇ ਵਿੱਚੋਂ ਸਰ MRP ਦੇ ਵਿੱਚੋਂ ਆਪਾਂ 20% ਲੈਸ ਦਵਾਂਗੇ। ਇਹਦੇ ਵਿੱਚ MRP ਤੇ ਵਿਕਦੀ ਸ਼ਰਟ ਇਹ।
ਅੱਛਾ ਜੀ, MRP ਤੇ ਵਿਕਦੀ ਹੈ ਕਿਉਂਕਿ ਬ੍ਰਾਂਡ ਜਿਹੜੀ ਹੁੰਦਾ।
ਇਹ ਤੇ ਸਾਰਾ ਸਟਾਕ ਸਰ ਨਵਾਂ ਦੇਖੋ, ਤੁਸੀਂ ਚੈੱਕ ਕਰੋ, ਨਵਾਂ ਸਾਰਾ ਸਟਾਕ ਹੈ, ਵਾਸ਼ਿੰਗ ਦੇ ਵਿੱਚ ਹੈ।
ਮਾਰੋ ਜੀ ਨਿਗਾਹ ਫਿਰ ਡਿਜ਼ਾਈਨਾਂ ਦੇ ਉੱਪਰ।
ਵੀਰੇ ਦੋਨੀ ਦੇ ਵਿੱਚ ਆਪਾਂ ਫਲੈਟ 20 ਲੈਸ ਕਰ ਦਾਂਗੇ ਸਰ। ਤਕਰੀਬਨ 799 ਸਟਾਰਟ ਹੈ, 1200-1300 ਤੱਕ MRP ਦੀ। ਉਹਨਾਂ ਦਾ ਸੈਂਪਲ ਦਿਖਾ ਦੇਣਾ ਸਰ।
ਲਓ
ਸੈਂਪਲ ਦੇਖੋ, 100% ਕਾਟਨ ਹੈ, ਪਾਰਟੀ।
ਨਾਲ ਹੀ ਡਿਜ਼ਾਈਨ ਵੀ ਦੇਖ ਲਓ।
ਔਰ ਸਭ ਤੋਂ ਵੱਡੀ ਗੱਲ ਇਹਦੀ MRP ਹੈ 599 ਤੋਂ ਲੈ ਕੇ 649 MRP ਹੈ, 30% ਆਫ ਹੈ ਫਰੈਸ਼ ਸਟਾਕ ਤੇ।
ਫਰੈਸ਼ ਸਟਾਕ ਤੇ 30% ਆਫ ਆ, ਮਤਲਬ 400 ਦੇ ਆਸ-ਪਾਸ ਜਿਹੜੀ ਤੁਹਾਨੂੰ ਟੀ-ਸ਼ਰਟ ਰਹਿ ਗਈ ਜੀ।
ਹਾਂਜੀ, ਆਹ ਦੇਖੋ ਸਰ, ਇਹਦੇ ਵੱਡੇ ਡਿਜ਼ਾਈਨ ਦੇਖੋ।
ਲਓ ਜੀ,
ਇੱਕ ਪੀਸ ਤੁਹਾਨੂੰ ਖੋਲ੍ਹਣਾ ਕੁਆਲਿਟੀ
ਪ੍ਰੋਪਰ ਗਰਮੀਆਂ ਵਾਲੀ ਜਿਹੜਾ ਹੈਗਾ ਸਟੱਫ ਹੈ ਜੀ, ਬਹੁਤ ਸੋਹਣਾ।
ਘੁਮਾਓ।
ਤੇ ਸਾਈਜ਼ ਵੀ ਸਾਰੇ ਮਿਲ ਜਾਣਗੇ ਜੀ।
ਹਾਂਜੀ ਸਰ, M ਤੋਂ ਲੈ ਕੇ 5XL ਤੱਕ।
ਇਹ ਵੀ ਲਾਈਕਰਾ ਸਟੱਫ ਆ ਗਿਆ ਜੀ।
ਹਾਂਜੀ,
ਦੇਖੋ ਜੀ, ਮਤਲਬ ਇਚਿੰਗ ਨਹੀਂ ਹੋਣੀ ਇਹਨੂੰ ਪਾ ਕੇ ਤੁਹਾਨੂੰ।
ਇਹ ਲੜਕੇ ਜ਼ਿਆਦਾ ਪਸੰਦ ਕਰਦੇ ਨੇ। 100% ਕਾਟਨ ਲਾਈਕਰਾ ਕੱਪੜਾ ਹੈ। ਔਰ MRP 499 MRP ਹੈ, 30% ਲੈਸ ਹੈ। ਸਾਰਾ ਫਰੈਸ਼ ਸਟਾਕ ਹੈ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ।
ਸਟਾਕ ਤੇ ਮਾਰ ਲਓ ਜੀ ਨਿਗਾਹ ਇੱਕ ਵਾਰੀ।
ਪੰਜਾਬੀ ਵਰਡਿੰਗ ਵਾਲੀ ਟੀ-ਸ਼ਰਟ ਚੱਲ ਰਹੀ ਹੈ ਅੱਜਕੱਲ੍ਹ ਬਹੁਤ ਜ਼ਿਆਦਾ। ਇਹ ਜੋ MRP sir, ਸਭ ਤੋਂ ਡਿਸਕਾਊਂਟ ਦਵਾਂਗੇ ਆਪਾਂ।
ਕਿ ਟੀ-ਸ਼ਰਟਾਂ ਤੇ ਕਿੰਨਾ ਡਿਸਕਾਊਂਟ ਦੇ ਰਹੇ ਹੋ ਜੀ ਫਿਰ?
ਸਰ 30% ਲੈਸ ਜੀ।
30% ਲੈਸ।
ਕੰਪਨੀ ਦੀ ਲੋਅਰ ਹੈ, 490 ਰੁਪਏ MRP ਹੈ, 20% ਲੈਸ ਹੈ, 390 ਰੁਪਏ ਦੀ। ਲੋਅਰ ਤਾਂ ਆਪਣੇ 250 ਰੁਪਏ ਸ਼ੁਰੂ ਹੋ ਜਾਏਗੀ, ਲੇਕਿਨ ਆਪਾਂ ਕੁਆਲਿਟੀ ਸੇ ਵਧੀਆ ਦਿਖਾ ਰਹੇ ਹਾਂ। ਡਰਾਈ ਫਿਟ ਲੋਅਰ ਹੈ, ਬਾਜ਼ਾਰ 'ਚ 600, 650, 700 ਰੁਪਏ ਵਿਕਦੀ ਹੋਈ ਹੈ, ਫਲੈਟ 500 ਰੁਪਏ। ਲੋਅਰ ਤਾਂ ਇਹ 'ਚ ਤੁਹਾਨੂੰ ਡਰਾਈ ਫਿਟ 250 ਰੁਪਏ ਦੀ ਦੇ ਦਾਂਗੇ ਆਪਾਂ, 250, 300 ਰੁਪਏ ਦੇ ਵਿੱਚ। ਕ੍ਰਸ਼ ਫੈਬਰਿਕ ਹੈ। ਇਹ ਬਾਜ਼ਾਰ 'ਚ 950, 1000 ਰੁਪਏ ਵਿਕ ਰਹੀ ਹੈ, ਆਪਾਂ ਫਲੈਟ 700 ਰੁਪਏ ਦੇਵਾਂਗੇ। ਲੋਅਰ ਦੇ ਵਿੱਚ ਤਾਂ ਵੈਰਾਈਟੀ ਆਪਣੇ ਬਹੁਤ ਮਿਲੇਗੀ। ਹੋਰ ਸਭ ਤੋਂ ਡਿਸਕਾਊਂਟ ਦੇਵਾਂਗੇ 20 ਤੋਂ ਲੈ ਕੇ 30% ਆਫ ਲੋਅਰ ਦੇ ਵਿੱਚ। ਸੀਜ਼ਨ ਸਟਾਰਟ ਹੈ, ਹਰ ਬੰਦੇ ਨੂੰ ਲੋਅਰ ਦੀ ਜ਼ਰੂਰਤ ਹੈ। ਇਹ ਬੱਚੇ ਬਾਹਰ ਬਹੁਤ ਲੈ ਕੇ ਜਾਂਦੇ ਨੇ ਇਹ ਫੈਬਰਿਕ। ਦੇਖੋ, ਚੈੱਕ ਕਰੋ, ਲੋਗੋ ਲੱਗੇ ਹੋਏ ਸਾਰੇ।
ਲੇਸ ਦੇਖੋ, ਜ਼ਿਪ ਨਾਈਕੀ ਦਾ ਲੋਗੋ ਹੈ।
NV store ਵਾਲਿਆਂ ਨੇ ਤੁਹਾਡੇ ਵਾਸਤੇ ਧਮਾਕੇਦਾਰ ਆਫਰ ਲਾਤੇ ਨੇ। ਮਤਲਬ ਸ਼ਾਪਿੰਗ ਕਰਨ ਦਾ ਬੈਸਟ ਮੌਕਾ ਤੁਹਾਡੇ ਵਾਸਤੇ। ਆਫਰ ਜਿਵੇਂ ਬਾਈ ਨੇ ਦੱਸਿਆ ਕਿ ਅਗਰ ਤੁਸੀਂ ਟਰਾਊਜ਼ਰ ਲੈਣੇ ਹੋ 700 MRP ਵਾਲੀ, ਤਾਂ 399 ਵਾਲਾ ਡੀਓ ਤੁਹਾਨੂੰ ਫ੍ਰੀ ਮਿਲਣਾ ਹੈ। ਤੇ ਵੈਸੇ ਵੀ ਅਗਰ ਤੁਸੀਂ ਬਲਕ ਦੇ ਵਿੱਚ ਮਾਲ ਲੈਂਦੇ ਹੋ, ਪੰਜ ਪੈਂਟਾਂ ਲੈਂਦੇ ਹੋ ਤਾਂ 3000 ਦੀਆਂ। ਇਸ ਤਰ੍ਹਾਂ ਦੇ ਹੋਰ ਬਹੁਤ ਹੀ ਐਕਸਾਈਟਡ ਆਫਰ ਨੇ ਜਿਹੜੇ ਕਿ ਤੁਹਾਨੂੰ ਇਹਨਾਂ ਦੀ ਸ਼ਾਪ ਤੇ ਆ ਕੇ ਪਤਾ ਲੱਗੇਗਾ। ਪਹੁੰਚਣਾ ਕਿੱਥੇ ਹੈ, ਤੁਹਾਨੂੰ ਸਭ ਨੂੰ ਪਤਾ ਹੈ। ਕਾਲਜ ਰੋਡ ਦੇ ਉੱਪਰ ਗੁਰੂ ਤੇਗ ਬਹਾਦਰ ਗੁਰਦੁਆਰਾ ਦੇ ਸਾਹਮਣੇ NV store ਤੁਹਾਨੂੰ ਦੂਰੋਂ ਹੀ ਦਿਖ ਜਾਣਾ। ਉੱਥੇ ਆਓ ਤੇ ਐਕਸਾਈਟਡ ਆਫਰ ਇੰਜੋਏ ਕਰੋ ਤੇ ਵੱਧ ਤੋਂ ਵੱਧ ਸ਼ਾਪਿੰਗ ਕਰਕੇ ਜਾਓ, ਬਹੁਤ ਫਾਇਦਾ ਹੋਣ ਵਾਲਾ ਤੁਹਾਡਾ। ਹੋਰ ਵੀਡੀਓ ਦੇ ਨਾਲ ਇਹਨਾਂ ਦੀ ਜਲਦੀ ਮਿਲਾਂਗੇ। ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।